ਨਾਲ ਨਾ ਗੱਡੀ, ਨਾ ਇਹਨਾਂ ਦੇ ਕਾਗਜ਼।
ਚਲਾਨ ਕੱਟੋ ਭਾਈ, ਕੱਟੋ ਤੁਸੀਂ ਚਲਾਨ।
ਭਾਜੀ, ਕੀ ਨਾਮ ਆ ਆਪਣਾ?
ਭਾਈ, ਤੁਹਾਡਾ ਕਾਨੂੰਨ ਉਹੀ ਕਰੋ ਨਾ, ਇਹ ਤੁਹਾਡਾ ਕਾਨੂੰਨ।
ਇਹਨਾਂ ਦੇ ਫੋਟੋ ਲਵੋ, ਇਹ ਇਹ ਭਾਜੀ ਫੋਟੋ ਲਵੋ, ਇਹਨਾਂ ਦੀ ਫੋਟੋ ਲਵੋ।
ਭਾਜੀ, ਪਹਿਲਾਂ ਭਾਜੀ ਇਹਨਾਂ ਦੇ ਇਹਨਾਂ ਦੇ ਕਾਗਜ਼ ਇਹਨਾਂ ਦੇ ਕਾਗਜ਼ ਚੈੱਕ ਕਰੋ, ਇਹਨਾਂ ਦੇ ਆਪਣੇ ਕਾਗਜ਼ ਹੈਗੇ ਆ?
ਕਾਗਜ਼ ਤੇ ਗੱਡੀ ਲਵੋ, ਗੱਡੀ ਇਹਨਾਂ ਵੀਡੀਓ ਕੈਮਰਾ, ਗੱਡੀ ਦੇ ਨਾ ਇਹਨਾਂ ਦੀ ਗੱਡੀ।
ਦੇਖੋ ਭਾਜੀ, ਦੇਖੋ।
ਇਹ ਵਾਇਰਲ ਕਰਨਾ ਸਾਰੀ ਪੋਸਟਾਂ ਨਿਊਜ਼ ਇੰਡੀਆ ਤੇ ਅੱਜ ਤੱਕ ਇਹ ਵਾਇਰਲ ਹੋਣਾ ਚਾਹੀਦਾ। ਇਹ ਭਾਜੀ ਦੀ ਇਹ ਭਾਜੀ ਦੀ ਫੋਟੋ ਲਓ, ਇਹ ਭਾਜੀ ਦੀ ਫੋਟੋ ਲਓ।
ਨਹੀਂ ਨਹੀਂ, ਇਹ ਤੇ ਚਲੋ।
ਨਹੀਂ, ਮੈਂ ਤਾਂ ਨਾ ਨਹੀਂ, ਅਸੀਂ ਚੱਕਿਆ ਨਹੀਂ ਤੇ ਚੱਕਿਆ ਹੀ
ਇਹਨਾਂ ਹੋਇਆ।
ਸਰਕਾਰ ਨੇ ਪੈਸੇ ਛੱਡਦੇ ਆ। ਗੁੰਡੇ ਗੁੰਡਾ ਰਾਜ ਸਾਢੇ ਛੇ ਸੌ ਨਹੀਂ।
ਇਹ ਵੀਡੀਓ ਪੂਰੀ ਆਣੀ ਚਾਹੀਦੀ। ਇਹ ਇਹ ਭਾਜੀ ਉਹ ਕਿੱਧਰ ਆ ਬੰਦਾ ਯਾਰ? ਉਹ ਇੱਧਰ ਆ ਯਾਰ, ਇੱਧਰ ਆ, ਇੱਧਰ ਆ। ਭਾਜੀ, ਇੱਧਰ ਲਓ ਇਹਨਾਂ ਕੱਟੇ ਨਹੀਂ ਆਪਣਾ।
ਛੋਟੇ ਵੀਰ, ਆਪਣਾ ਲਾਇਸੈਂਸ ਵਿਖਾਇਓ ਜਰਾ, ਆਪਣਾ ਲਾਇਸੈਂਸ ਵਿਖਾਇਓ।
ਲਾਇਸੈਂਸ ਵਿਖਾਓ।
ਭਾਜੀ, ਕੋਈ ਲਾਇਸੈਂਸ ਨਹੀਂ ਹੈ। ਗੁੰਡਾਗਰਦੀ ਕਰਨ ਦੇ ਪੰਜਾਬ ਦੇ ਵਿੱਚ।
ਇਹ ਕੌਣ ਹੈਗੇ ਗੱਡੀਆਂ ਚੁੱਕਣ ਵਾਲੇ?
ਇਹ ਸਰਕਾਰੀ ਆਪਣੇ ਆਪ ਨੂੰ ਸਰਕਾਰੀ ਸਰਕਾਰੀ ਮੁਲਾਜ਼ਮ ਆਪਣੇ ਆਪ ਨੂੰ ਕਹਿੰਦੇ ਪਏ ਆ, ਕੋਈ ਸਰਕਾਰੀ ਮੁਲਾਜ਼ਮ ਨਹੀਂ ਹੈ।
ਨਾ ਕਾਗਜ਼ ਤੇ ਨਾ ਲਾਇਸੈਂਸ।
ਜਿਹੜਾ ਇਹਨਾਂ ਦਾ ਡਰਾਈਵਰ ਹੈ ਮੌਕੇ ਤੇ, ਉਹਦੇ ਕੋਲ ਲਾਇਸੈਂਸ ਵੀ ਨਹੀਂ ਗਾ
ਤੁਹਾਡੀ ਕਿਹੜੀ ਬਾਉਂਡ ਹੋਏਗੀ ਅੱਜ?
ਹੂੰ।
ਇੱਕ ਮਾੜਾ ਬੰਦਾ ਸਮਾਨ
ਨਹੀਂ ਨਹੀਂ, ਨਹੀਂ ਭਾਜੀ, ਕੀ ਹੋਇਆ ਕੀ?
ਭਾਜੀ, ਇੱਕ ਮਾੜਾ ਬੰਦਾ ਸਾਹਮਣੇ ਦਹੀਂ ਲੈਣ ਗਿਆ, ਦਹੀਂ ਲੈਣ ਦੇ ਚੱਕਰ ਦੇ ਵਿੱਚ ਹੀ ਇਹਨਾਂ ਨੇ
ਸਾਰੀ ਵਾਇਰਲ ਕਰਾਈ।
ਦੋ ਮਿੰਟ ਚ
ਦੋ ਮਿੰਟ ਦੇ ਚੱਕਰ 'ਚ ਇਹਨਾਂ ਨੇ ਗੱਡੀ ਚੁੱਕ ਲਈ ਆ। ਫੇਰ ਉਹਨੂੰ ਕਹਿੰਦੇ ਸਾਢੇ ਛੇ ਸੌ ਦੇ ਦਿਓ।
ਭਾਜੀ, ਇਹ ਇਹ ਕਿੰਨੀ ਕਿੰਨੀ ਉਮਰ ਇਹ ਕਿੰਨੀ ਕਿੰਨੀ ਉਮਰਾਂ ਦੇ ਬੰਦੇ ਆ?
ਆਹ ਦੇਖੋ, ਇਹ ਭਾਜੀ, ਇਹ ਵੀਰ ਆਪਣੇ ਆਪ ਨੂੰ ਸਰਕਾਰੀ ਮੁਲਾਜ਼ਮ ਕਹਿੰਦਾ ਪਿਆ ਜੀ।
ਨਾਮ ਜਾਣੀ ਨਹੀਂ। ਪੈਸੇ ਦਵੋ।
ਇਹਦਾ ਲਾਇਸੈਂਸ ਹੈਗਾ?
ਇਹ ਸਰਕਾਰੀ ਮੁਲਾਜ਼ਮ ਕਹਿੰਦਾ ਪਿਆ, ਇਹ ਇਹ ਡਰਾਈਵਰ ਜੀ, ਇਹ ਡਰਾਈਵਰ ਜੀ,
ਉਹ ਭਾਜੀ, ਪਰਚੀ ਵਾਪਸ ਦਵੋ।
ਇਹ ਬਦਮਾਸ਼ੀ ਕਾਦੀ ਕਰ ਨੇ?
ਇਹ ਬਦਮਾਸ਼ੀ ਕਰਨ ਦਿਆ ਇਹ ਡਰਾਈਵਰ ਜੀ ਇਹ ਕੋਲ।
ਭਾਜੀ, ਆਪਣਾ ਲਾਇਸੈਂਸ ਵਿਖਾਓ।